ਵਿਸ਼ਾਲ ਕੁਮਾਰ ਹੈ ਜੀ। ਮਾਮਲਾ ਇਹ ਸਾਰਾ ਕਬੂਤਰਾਂ ਦਾ ਸੀਗਾ ਜੀ। ਇਹ ਇਹਨੇ ਕਬੂਤਰ ਢੱਕਦੇ ਸੀ ਇਹ ਕੋਚੀ ਹੋਰੀ ਪਹਿਲਾਂ ਤੋਂ ਜੀ। ਇਹ ਵੀ ਜਵਾਕ ਕਬੂਤਰਾਂ ਮਾੜਾ ਮੋਟਾ ਸ਼ੌਕੀਨ ਸੀਗਾ ਜੀ। ਇਹਦੇ ਕੋਲ ਇਹਨਾਂ ਨੇ ਕਬੂਤਰ ਕਬਾਤਰ ਡਾਇਆ ਹੋਊਗਾ ਕੋਈ, ਇਹਨੇ ਇਹਦੇ ਕੋਲ ਬਹਿ ਗਏ, ਇਹਨੇ ਲਿਆ ਫੜ ਜੀ। ਇਹਨੂੰ ਸਾਰਾ ਦਿਨ ਭਾਲਦੇ ਫਿਰਦੇ ਰਹੇ ਜੀ। ਮੁੜ ਕੇ ਇਹਨਾਂ ਦੇ ਘਰੇ ਗਏ ਜੀ, ਵਾਰਨਿੰਗ ਦਿੱਤੀ ਇਹਨਾਂ ਨੂੰ, ਕਹਿੰਦੇ ਜਿੱਥੇ ਸਾਨੂੰ ਮਿਲ ਗਿਆ ਸੀ ਉੱਥੇ ਮਾਰਾਂਗੇ। ਮੁੜ ਕੇ ਸ਼ਾਮ ਨੂੰ ਆਹ ਮੁੰਡਿਆਂ ਕੋਲੇ ਗਏ ਜੀ, ਇਹਨਾਂ ਨੂੰ ਕਹਿੰਦਾ ਵੀ ਜਿੱਥੇ ਸਾਨੂੰ ਮਿਲ ਗਿਆ ਸੀ ਮਾਰਾਂਗੇ ਜੀ। ਉਹਨਾਂ ਦਾ ਪੂਰਾ ਪਲਾਨ ਨਹੀਂ ਸੀਗਾ ਮਾਰਨ ਦਾ ਜੀ ਉਹਨੂੰ ਮੁੰਡੇ ਨੂੰ, ਕਿਉਂਕਿ ਉਹ ਅੱਕੇ ਪਏ ਸੀਗੇ ਉਹ ਤੋਂ ਪਹਿਲਾਂ ਵੀ ਦੋ ਤਿੰਨ ਵਾਰੀ ਕੁੱਟਿਆ ਜੀ ਉਹਨੂੰ ਉਹਨਾਂ ਨੇ। ਤੇ ਬਾਕੀ ਉਹ ਮੁੰਡਾ ਕਬੱਡੀ ਖੇਡਦਾ ਸੀ punjab ਵਾਸਤੇ, ਬਹੁਤ ਸੋਹਣੀ ਕਬੱਡੀ ਖੇਡਦਾ ਸੀਗਾ ਜੀ। ਇਹਨਾਂ ਨੇ ਬਸ ਉਹ ਖੇਡ ਮਾਰਤੀ, ਸਾਰਾ ਕੁਝ ਖਤਮ ਕਰਤੀ ਕਹਾਣੀ ਦਾ। ਗਰੀਬ ਪਿਓ ਹੈ ਜੀ ਉਹਦਾ ਵਿਚਾਰਾ, ਦਿਹਾੜੀ ਕਰਦਾ ਜੀ। ਇਹਦੇ ਵੀ ਜਮੀ ਜਿਉਂਦੇ ਜੀ ਮਾਰਤਾ ਜੀ ਇਹਨੂੰ ਉਹਨਾਂ ਨੇ।
ਤੁਹਾਡਾ ਜੀ?
ਲਖਵਿੰਦਰ ਜੀ।
ਜਿਹੜਾ ਬੱਚੇ ਦੀ ਡੈਥ ਹੋਈ ਆ, ਜਿਹੜੇ ਬੱਚੇ ਨੂੰ ਮਾਰਿਆ ਗਿਆ ਹੈ, ਕੀ ਨਾਂ ਸੀ ਉਹਦਾ, ਕਿੰਨੀ ਉਮਰ ਸੀ?
ਉਹ ਰਾਜਾ ਸਿੰਘ ਸੀ ਜੀ, 13 ਸਾਲ ਦਾ ਸੀਗਾ, 7ਵੀਂ ਕਲਾਸ 'ਚ ਪੜ੍ਹਦਾ ਸੀ ਜੀ sardulgarh. ਹੈਂ ਬਸ ਕਬੂਤਰਾਂ ਪਿੱਛੇ ਮਾੜਾ ਮੋਟਾ ਜੀ ਭੱਜ ਪੈਂਦਾ ਸੀ, ਉਹਦੇ ਪਿੱਛੇ ਉਹਨਾਂ ਨੇ ਉਹਦੀ ਜਾਨ ਲੈ ਲਈ ਜੀ।
ਇਹ ਹੋਇਆ ਕੀ ਅਸਲ ਤੇ ਕਦੋਂ ਦੀ ਗੱਲ ਹੈ?
ਇਹ ਕੱਲ੍ਹ ਦੀ ਗੱਲ ਆ ਜੀ, ਦਿਨ ਦੀ। ਉਸ ਤੋਂ ਬਾਅਦ 6 ਵਜੇ ਜੀ ਸਾਨੂੰ ਨਹੀਂ ਦਿਖਿਆ, ਉਹਨਾਂ ਨੇ ਲੁਕੋ ਲਿਆ ਜਾਂ ਕੀ ਕਰਿਆ ਜੀ।
ਮਸਲਾ ਵਿਗੜਿਆ ਕਿਉਂ ਸੀ? ਕਬੂਤਰਾਂ ਤੋਂ ਵਿਗੜਿਆ?
ਹਾਂ, ਕਬੂਤਰਾਂ ਤੋਂ ਵਿਗੜਿਆ ਜੀ। ਹੈਂ ਸਾਨੂੰ ਤਾਂ ਰਾਤ ਨੂੰ ਜੀ 12 ਵਜੇ ਮਰਿਆ ਹੋਇਆ ਹੱਥ ਲੱਗਿਆ ਸਾਡੇ ਤਾਂ ਜੀ। ਹੈਂ 12:30 ਵਜੇ ਮਰਿਆ ਹੋਇਆ ਹੱਥ ਲੱਗਿਆ ਜੀ ਮੇਰੇ ਤਾਂ।
ਇਹ ਪਹਿਲਾਂ ਵੀ ਕੋਈ ਕਬੂਤਰ ਵਗੈਰਾ ਰੱਖਦਾ ਸੀ?
ਪਹਿਲਾਂ ਨਹੀਂ ਇਹ ਨਾ ਜੀ, ਕਬੂਤਰ ਨਹੀਂ ਰੱਖਦਾ ਸੀ, ਊਂ ਬਸ ਮਾੜਾ ਮੋਟਾ ਜਵਾਕ ਤੈਨੂੰ ਫਿਰ ਪਤਾ ਫਿਰਦੇ ਰਹਿੰਦੇ ਆ ਜੀ। ਹੈਂ ਧਮਕੀ ਧਮਕੀ ਦਿੰਦਾ ਰਿਹਾ, ਕੋਚੀ ਵੀ ਦਿੰਦਾ ਰਿਹਾ, ਤੇਜਾ ਵੀ ਦਿੰਦਾ ਰਿਹਾ, ਇੱਕ ਉਹਦਾ ਕਾਲਾ ਮੁੰਡਾ ਸੀ ਉਹ ਵੀ ਦਿੰਦਾ ਰਿਹਾ ਜੀ। ਹੈਂ 2-3 ਵਾਰੀ ਧਮਕੀਆਂ ਦੇ ਗਿਆ ਆ ਕੇ ਘਰੇ ਜੀ, ਕਹਿੰਦੇ ਸਾਨੂੰ ਕਿੱਥੇ ਵੀ ਇੱਥੇ ਆ ਗਿਆ ਸੀ ਇਹਨੂੰ ਮਾਰਾਂਗੇ, ਛੱਡਦੇ ਨਹੀਂ। ਹੈਂ ਇਹ ਗੱਲ ਕਹੀ ਹੈ ਜੀ ਉਹਨਾਂ 4-5 ਵਾਰੀ। ਹੈਂ ਕਹਿੰਦੇ ਕਿੱਥੇ ਸਾਨੂੰ ਇੱਥੇ ਆ ਗਿਆ ਉੱਥੇ ਅਸੀਂ ਇਹਨੂੰ ਮਾਰਾਂਗੇ, ਛੱਡਦੇ ਨਹੀਂ।
ਹੁਣ ਜਿਹੜੀ ਸੱਟ ਆ ਉਹ ਕਿੱਥੇ ਕਿੱਥੇ ਆ, ਕਿਵੇਂ ਮਾਰਿਆ ਉਹਨੇ?
ਹੈਂ ਉਹਦੇ ਜੀ ਇੱਥੋਂ ਇੱਕ ਤਾਂ ਗੋਡਾ ਤੋੜਤਾ ਜੀ, ਲੱਤ ਤੋੜਤੀ, ਆਹ ਚੀਜ਼ ਜੀ ਉਹਦੀ ਨਾਲ ਪੀਸੇ ਆ ਜੀ, ਆਹ ਥਾਵਾਂ 'ਤੇ ਉਹਦੇ ਨਿਸ਼ਾਨੀਆਂ ਪੈ ਰਹੀਆਂ ਘਰੂਟਾਂ ਦੀਆਂ ਉਹ ਜੁੱਕਰ। ਹੈਂ ਤੇ ਹੈਂ ਨਾਲ ਫੜ ਕੇ ਜੀ ਉਹਨੂੰ ਮਾਰਿਆ ਗਿਆ ਜੀ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਮੈਂ ਤਾਂ ਮੰਗ ਆਹੀ ਹੈ ਜੀ, ਮੈਨੂੰ ਇਨਸਾਫ ਮਿਲੇ ਜੀ। ਹੈਂ ਕਿਹੜਾ ਮੇਰੇ ਨਾਲ ਹੋਇਆ ਹੈਗਾ, ਹੈਂ ਸਜ਼ਾ ਹੋਵੇ ਜਾਂ ਫਾਂਸੀ ਦੀ ਸਜ਼ਾ ਹੋਵੇ ਜੀ ਉਹਨਾਂ ਨੂੰ।
ਮੇਰਾ ਨਾਂ ਰਾਜੂ ਹੈ ਜੀ। ਇਹ ਮਸਲਾ ਸਾਰਾ ਕਬੂਤਰਾਂ ਦਾ ਸੀਗਾ ਜੀ,
ਉਹਦੇ ਕੰਨ ਤੇ ਮਾਰੋ।
ਤੇ ਇਹ ਮਾੜਾ ਮੋਟਾ ਸ਼ੌਂਕ ਸੀਗਾ ਜੀ ਕਬੂਤਰਾਂ ਦਾ, ਇਹਨਾਂ ਨੂੰ ਜੀ ਫੜ ਫੁੜ ਲੈਂਦੇ ਸੀਗੇ ਜੀ, ਤੇ ਉਹ ਕਬੂਤਰ ਉਹਨਾਂ ਦੇ ਕੁਦਰਤੀ ਇਹਨਾਂ ਨੇ ਫੜ ਲਏ ਜੀ, ਤੇ ਉਹ ਇਹਨਾਂ ਦੇ ਮਗਰ ਪਏ ਰਹੇ ਸਾਰਾ ਦਿਨ ਹੀ, ਭੱਜਦੇ ਨੱਠੀ ਕਰਦੇ ਰਹੇ, ਇਹਨਾਂ ਨੂੰ ਭਾਲਦੇ ਫਿਰਦੇ ਰਹੇ, ਇੱਕ ਦੂਜੇ ਨੂੰ ਟੱਕਰੇ ਵੀ, ਉਹਨਾਂ ਨੂੰ ਪੁੱਛਿਆ ਵੀ ਇਹਨਾਂ ਨੇ ਰਾਹ 'ਚ ਵੀ ਕਿਤੇ ਰਾਜਾ ਸਿੰਘ ਦੇਖਿਆ ਨਹੀਂ ਤੁਸੀਂ, ਵੀ ਇਸ ਨੂੰ ਫੜਨਾ ਕੁੱਟਣਾ। ਤੇ ਸ਼ਾਮ ਨੂੰ ਜਾ ਕੇ, ਰਾਤ ਨੂੰ ਜਾ ਕੇ 6-7 ਵਜੇ ਇਹ ਭਾਲ ਕਰਨ ਲੱਗੇ ਆਪ ਪਰਿਵਾਰ ਜੀ ਸਾਰੇ ਹੀ। ਸਾਰੀ ਰਾਤ ਇਹ ਤੁਰੇ ਫਿਰੇ ਜੀ। ਇਹਨਾਂ ਨੇ ਬੇਨਤੀਆਂ ਵੀ ਕਰਾਈਆਂ ਗੁਰਦੁਆਰੇ ਜੀ ਤਿੰਨ ਵਾਰੀ ਘੱਟੋ ਘੱਟ ਜੀ, ਕਿਸੇ ਨੇ ਕੋਈ ਪਤਾ ਨਹੀਂ ਲੱਗਿਆ ਜੀ। ਫੇਰ ਜਾ ਕੇ ਰਾਤ ਨੂੰ 12-1 ਵਜੇ ਪਤਾ ਲੱਗਦਾ ਜੀ, ਫਿਰ ਉਸ ਸਮੇਂ ਉਹਦੇ ਗੋਡੇ ਤੇ ਸੱਟ ਸੀਗੀ ਪੂਰੀ, ਆਹ ਨਲਿਆਂ ਤੇ ਸੱਟ ਸੀਗੀ ਪੂਰੀ, ਤੇ ਫਾਹਾ ਦੀ ਤਰ੍ਹਾਂ ਟੰਗਿਆ ਪਿਆ ਸੀ ਇੱਕ ਹਿਸਾਬ ਦਾ ਨਾਲ ਵੀ ਫਾਹਾ ਦੇ ਕੇ ਸਿੱਟਿਆ ਪਿਆ ਸੀ। ਹਾਂਜੀ।
ਤੇ ਸਾਨੂੰ ਅੱਜ ਸੁਬਾਹ ਇੱਕ ਸਿਵਲ ਹਸਪਤਾਲ sardulgarh ਤੋਂ ਇਨਫੋਰਮੇਸ਼ਨ ਆਈ ਸੀ ਕਿ ਇੱਕ 13 ਸਾਲ ਦਾ ਲੜਕਾ ਰਾਜਾ ਸਿੰਘ, ਉਹਦੀ ਡੈੱਡ ਬੋਡੀ ਆਈ ਹੈ, ਜਿਹਦੇ ਪੇਰੈਂਟਸ, ਜਿਹਦੇ ਪਿਤਾ ਵੱਲੋਂ ਬਿਆਨ ਦਰਜ ਕਰਾਇਆ ਗਿਆ ਕਿ ਉਹਦੇ ਲੜਕੇ ਦਾ ਤਿੰਨ ਬੰਦਿਆਂ ਨੇ ਗਲਾ ਘੋਟ ਕੇ ਕਤਲ ਕੀਤਾ ਹੈ। ਜਿਸ ਸੰਬੰਧੀ ਤਿੰਨ ਬੰਦਿਆਂ ਦੇ ਖਿਲਾਫ ਬਣਦੀਆਂ ਧਾਰਾ ਤਹਿਤ ਕਤਲ ਦਾ ਮੁਕੱਦਮਾ ਦਰਜ ਕੀਤਾ ਗਿਆ ਤੇ ਜਿਹੜੇ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ, ਜਲਦੀ ਗ੍ਰਿਫਤਾਰ ਕਰ ਲਏ ਜਾਣਗੇ।
ਸਰ, ਇਹ ਦੋਸ਼ੀਆਂ ਦਾ ਜਿਹੜਾ ਪਹਿਲਾਂ ਕੋਈ ਮਾਮਲਾ ਦਰਜ ਹੈਗਾ?
ਨਹੀਂ, ਇਹ ਅਸੀਂ ਰਿਕਾਰਡ ਚੈੱਕ ਕਰ ਰਹੇ ਹਾਂ ਜੀ, ਪਹਿਲਾਂ ਇਹਦੇ ਕੀ ਮੁਕੱਦਮੇ ਦਰਜ ਨੇ ਜੀ।
ਸਰ, ਇਹ ਬੱਚਾ ਜਿਹੜਾ ਉਹ ਕਿੰਨੇ ਕੁ ਸਾਲ ਦਾ ਸੀ?
ਇਹਦੀ ਉਮਰ ਕਰੀਬ 13 ਸਾਲ ਸੀ ਜੀ।